ਨੈਨੋ ਯੂਰੀਆ ਜਿਹੜਾ ਹੈਗਾ, ਇਹ ਕੰਮ ਨਹੀਂ ਕਰਦਾ। ਤੁਹਾਨੂੰ ਯੂਰੀਏ ਦੇ ਨਾਲ ਦਿੱਤਾ ਜਾਂਦਾ ਸੀ ਕਿ ਆਹ ਜ਼ਰੂਰ ਲੈ ਕੇ ਹੀ ਜਾਣਾ, ਐਡ ਆਨ ਸੀ ਉਹ। ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਸਰਚ ਕੀਤੀ 5 ਸਾਲ ਤੇ ਸਾਡੇ ਨਤੀਜੇ ਸੀ ਕਿ ਨੈਨੋ ਯੂਰੀਆ ਜਿਹੜਾ ਹੈਗਾ, ਇਹ ਕੰਮ ਨਹੀਂ ਕਰਦਾ। ਅਸੀਂ ਹਰ ਮੀਟਿੰਗ 'ਚ ਕਹਿੰਦੇ ਸੀ, ਅਸੀਂ ਸਟੇਜਾਂ ਤੇ ਵੀ ਕਹਿੰਦੇ ਸੀ ਕਿ ਨੈਨੋ ਯੂਰੀਆ ਜੋ ਧੱਕੇ ਨਾਲ ਦਿੱਤਾ ਜਾ ਰਿਹਾ ਫਾਰਮਰਜ਼ ਨੂੰ, ਇਹ ਕੰਮ ਨਹੀਂ ਕਰਦਾ। ਫਿਰ ਯੂਨੀਅਨ ਐਗਰੀਕਲਚਰ ਮਿਨਿਸਟਰ ਪਿੱਛੇ 6 ਮਹੀਨੇ ਪਹਿਲਾਂ ਪੰਜਾਬ 'ਚ ਆਏ ਸੀ, ਚੌਹਾਨ ਸਾਹਿਬ, ਉਹਨਾਂ ਨਾਲ ਗੱਲ ਕੀਤੀ, ਉਹ ਕਨਵਿੰਸ ਹੋ ਗਏ, ਫਾਰਮਰ ਦੀ ਵੀ ਗੱਲ ਸੀ ਕਰਾਈ। ਹੁਣ ਯੂਨੀਅਨ ਐਗਰੀਕਲਚਰ ਮਿਨਿਸਟਰ ਜੋ ਸ਼ਿਵਰਾਜ ਚੌਹਾਨ ਨੇ, ਉਹਨਾਂ ਨੇ ਜਿੰਨੀਆਂ ਵੀ ਸਟੇਟਾਂ ਇੰਡੀਆ ਦੀਆਂ, ਸਾਰਿਆਂ ਦੀਆਂ ਚੀਫ ਮਿਨਿਸਟਰ ਨੂੰ ਲੈਟਰ ਲਿਖਤੀ ਕਿ ਨੈਨੋ ਯੂਰੀਆ ਜਿਹੜਾ ਹੈਗਾ, ਇਹ ਕਿਸੇ ਵੀ ਕਿਸਾਨ ਵੀਰ ਨੂੰ ਧੱਕੇ ਤੇ ਨਹੀਂ ਦੇਣਾ। ਸੋ ਇੱਕ ਪੀਏਯੂ ਨੇ ਬਹੁਤ ਵੱਡਾ ਸਟੈਂਡ ਲਿਆ, ਇਹ ਕਿਸੇ ਨੇ ਵੀ ਕੰਟਰੀ ਵਿੱਚ ਇਹੋ ਜਿਹਾ ਸਟੈਂਡ ਨਹੀਂ ਲਿਆ ਹੈਗਾ। ਸੋ ਪੀਏਯੂ ਤੁਹਾਡੇ ਵਾਸਤੇ ਕੰਮ ਕਰ ਰਹੀ ਹੈ, ਅਸੀਂ ਤਾਂ ਤੁਹਾਡੇ ਹੀ ਵਕੀਲ ਹਾਂ ਤੇ ਜਿਹੜੀ ਚੰਗੀ ਚੀਜ਼ ਹੁੰਦੀ, ਅਸੀਂ ਤੁਹਾਡੀ ਵਕਾਲਤ ਵੀ ਕਰਦੇ ਹਾਂ ਕਿ ਕਿਸਾਨ ਵੀਰਾਂ ਦਾ ਨੁਕਸਾਨ ਨਾ ਹੋਵੇ, ਫਾਇਦਾ ਹੀ ਹੋਵੇ।